ਟੀਮ ਆ ਮਿੱਤਰੋ ਸੁਰ ਸਿੰਘ ਦੀ ਅੰਬਾ, ਬੇਸ਼ੱਕ ਕੈਨੇਡਾ ਪਰ ਉਹਦੀ ਤਗੜੀ ਟੀਮ ਆ ਰਹੀ ਆ ਮਾਝੇ ਘਰਿਆਲੇ ਚ ਦਬੁਰਜੀ ਵਾਲੇ ਦੀਪ ਹੋਣਿਆਂ। ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ ਅੱਜ ਵੀ ਸਿਰਾ ਆਉਣਾ, ਜਿੱਦਾਂ ਕੱਲ ਜੋ ਹੈ ਵੱਡਾ ਮੈਚ ਹੋਇਆ ਉਸੇ ਤਰ੍ਹਾਂ ਹੀ ਅੱਜ ਵੀ ਬਹੁਤ ਤਗੜੇ ਤਗੜੇ ਕੱਪ ਆ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਣੀ ਆ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਮਿੱਤਰੋ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਅੱਜ ਗੱਲਾਂ ਬਾਤਾਂ ਕਿੱਥੇ ਲੱਗਣੀਆਂ ਟਿਕਾਣੇ, ਅੱਜ ਕਿਹੜੇ ਕਿਹੜੇ ਮੇਲੇ ਆ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦਿੰਨੇ ਆ ਮਿੱਤਰੋ। ਅੱਜ ਦੇ ਦਿਨ ਦਾ ਪਹਿਲਾ ਕਬੱਡੀ ਕੱਪ ਕੱਚੇ ਕਾਲੇ ਵਾਲਾ ਦੇ ਵਿੱਚ ਮਿੱਤਰੋ ਓਪਨ ਦਾ ਟੂਰਨਾਮੈਂਟ ਆ। ਤਿੰਨ ਖਿਡਾਰੀ ਬਾਹਰੋਂ ਆ, 25,000 ਪਹਿਲਾ ਇਨਾਮ ਤੇ ਦੂਜਾ ਇਨਾਮ 15,000 ਆ ਤੇ ਬੈਸਟਾਂ ਨੂੰ ਛੱਤ ਵਾਲੇ ਪੱਖਿਆਂ ਨਾਲ ਮਿੱਤਰੋ ਵੱਡਾ ਸਨਮਾਨ ਕੀਤਾ ਜਾਣਾ। ਇਹ ਅੱਜ ਦੇ ਦਿਨ ਦਾ ਟੌਪ ਦਾ ਟੂਰਨਾਮੈਂਟ ਕਬੱਡੀ ਜੰਕਸ਼ਨ ਤੇ ਲਾਈਵ। ਅੱਗੇ ਟੂਰਨਾਮੈਂਟ ਮਿੱਤਰੋ ਅੱਜ ਸੰਤਸਰ ਹਵਾਈ ਅੱਡਾ ਰਾਜਾ ਸਾਂਸੀ ਅੰਮ੍ਰਿਤਸਰ ਇਲਾਕੇ 'ਚ ਮਿੱਤਰੋ ਅੱਜ ਦੇ ਦਿਨ ਦਾ ਸੁਪਰ ਮੇਲਾ ਕਵਾਂ ਤਾਂ ਇਹੀ ਟੂਰਨਾਮੈਂਟ ਆ ਮਿੱਤਰੋ। 2 ਜੁਲਾਈ ਨੂੰ ਚਾਰ ਕਲੱਬਾਂ ਖੇਡਣਗੀਆਂ ਇੱਥੇ ਟੌਪ ਦੀਆਂ। ਲੱਖ ਪਹਿਲਾ ਇਨਾਮ ਤੇ ਦੂਜਾ ਇਨਾਮ 75,000 ਆ। ਚਾਰ ਚੋਟੀ ਦੀਆਂ ਟੀਮਾਂ, ਅੰਬੇ ਦੀ ਟੀਮ ਆ ਮਿੱਤਰੋ ਸੁਰ ਸਿੰਘ ਦੀ ਅੰਬਾ, ਬੇਸ਼ੱਕ ਕੈਨੇਡਾ ਪਰ ਉਹਦੀ ਤਗੜੀ ਟੀਮ ਆ ਰਹੀ ਆ। ਮਾਝੇ ਘਰਿਆਲੇ ਚ ਦਬੁਰਜੀ ਵਾਲੇ ਦੀਪ ਹੋਣਿਆਂ ਦੀ ਟੀਮ ਆ। ਦੀਪ ਵੀ ਬੇਸ਼ੱਕ ਕੈਨੇਡਾ ਪਰ ਇਹਨਾਂ ਨੇ ਧੱਕ ਪਾਉਣੀ ਆ ਅੱਜ ਮਿੱਤਰੋ। ਇਹਨਾਂ ਦੀਆਂ ਟੀਮਾਂ ਜਿੰਨੇ ਕ ਖਿਡਾਰੀ ਅੱਜ ਪੰਜਾਬ 'ਚ ਹੈਗੇ ਨਾ, ਸਾਰੇ ਹੀ ਮਿੱਤਰੋ ਇਹ ਮੇਲੇ ਤੇ ਕਮਾਲਾਂ ਕਰਨਗੇ, ਉਹ ਵੀ ਤੁਹਾਨੂੰ ਦੱਸਦੇ ਆ। ਉਹ ਮਿੱਤਰੋ ਸਨਮਾਨ ਆ ਸੇਵਕ ਕੰਦੋਵਾਲੀਆ ਕਬੱਡੀ ਖਿਡਾਰੀ ਦਾ, ਵੱਡਾ ਸਨਮਾਨ ਅੱਜ ਨਿਊ ਹਾਲੈਂਡ ਟਰੈਕਟਰ ਨਾਲ ਕੀਤਾ ਜਾਣਾ। ਸੋ ਇਸ ਭਰਾ ਨੂੰ ਵੀ ਮੁਬਾਰਕਾਂ। ਮਾਲਵਾ ਟੀਵੀ ਤੇ ਲਾਈਵ ਆ ਮਿੱਤਰੋ। ਤੋਤਾ ਸਿੰਘ ਵਾਲਾ ਤੇ ਘੁਮਾਣ, ਚਾਰ ਕਲੱਬਾਂ ਚੋਟੀ ਦੀਆਂ ਇਹ ਤੁਹਾਨੂੰ ਅੱਜ ਦੇਖਣ ਨੂੰ ਮਿਲਣਗੀਆਂ। ਇਹ ਟੂਰਨਾਮੈਂਟ ਸੀ ਮਿੱਤਰੋ ਅੱਜ ਦੇ। ਮੈਂ ਕੁਝ ਵੀਡੀਓ 'ਚ ਗਲਤ ਬੋਲ ਗਿਆ ਹੋਇਆ, ਉਹਦੇ ਲਈ ਦਿਲ ਤੋਂ ਮਾਫੀ ਮੰਗਦਾ। ਇਹ ਵੀ ਤਕੜਾ ਮੇਲਾ ਅੱਜ ਹੋਣਾ, ਇਹ ਵੀ ਮਿੱਤਰੋ ਸਿਰੇ ਦਾ ਮੇਲਾ। ਮੈਂ ਮਿਲਦਾ ਨਵੀਂ ਅਪਡੇਟ ਲੈ ਕੇ ਨਵੀਂ ਵੀਡੀਓ ਦੇ ਵਿੱਚ। ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਣਦਾ ਜਰੂਰ ਕਰਿਓ। ਨਵੀਂ ਅਪਡੇਟ ਲੈ ਕੇ ਮਿਲਦੇ ਆਂ। ਧੰਨਵਾਦ।